ਕੱਲ੍ਹ ਦੀ ਲਾਰੈਂਸ ਨੂੰ ਮਨਾ ਕਰਤਾ ਹਾਈ ਕੋਰਟ ਨੇ, ਤਾਂ ਹੁਣ ਗੋਲਡੀ ਬਰਾੜ ਦੀ ਚਲਾ ਰਹੇ। ਮਤਲਬ ਹੁਣ ਤਾਂ ਇਹੀ ਲੱਗ ਰਿਹਾ ਵੀ ਸਰਕਾਰਾਂ ਜੋ ਗੈਂਗਸਟਰਵਾਦ ਨੂੰ ਚਲਾ ਹੀ ਸਰਕਾਰ ਰਹੀ ਹੈ। ਤੁਸੀਂ ਇੰਨੀ ਵੱਡੀ ਸੈਲੀਬ੍ਰਿਟੀ ਮਾਰ ਵੀ ਦਿੱਤੀ ਹੈ ਤੇ ਹੁਣ ਤੁਸੀਂ ਕਹਿ ਰਹੇ ਹੋ ਸਾਡਾ ਕੋਈ ਲੈਣਾ ਦੇਣਾ ਨਹੀਂ। ਲਾਰੈਂਸ ਕਹਿੰਦਾ ਮੇਰਾ ਲੈਣਾ ਦੇਣਾ ਨਹੀਂ ਹੈ, ਗੋਲਡੀ ਕਹਿ ਰਿਹਾ ਇੰਟਰਵਿਊ ਦੇ ਵਿੱਚ ਵੀ ਜਿਸਨੇ ਭਾਈ ਸਾਹਿਬ ਨੇ ਕਿਹਾ ਸੀ ਕਰਤਾ। ਆਪਣਾ ਪਰਿਵਾਰ ਹੈ, ਮੇਰਾ ਜੀ ਤਾਂ ਕਰ ਰਿਹਾ ਮੈਂ ਇਕੱਲੇ ਇਕੱਲੇ ਨੂੰ ਮਿਲ ਕੇ ਆਵਾਂ ਨਾ। ਅਸੀਂ ਵੀ ਮੈਨੂੰ 1.75 ਸਾਲ ਹੋ ਗਏ ਲਗਾਤਾਰ, ਤੇ ਸਿਹਤ ਦਾ ਗ੍ਰਾਫ ਵੀ ਡਿੱਗਦਾ ਜਾ ਰਿਹਾ ਸੀ ਜ਼ਿਆਦਾ। ਫਿਰ ਮੈਨੂੰ ਡਾਕਟਰ ਨੇ ਬਹੁਤਾ ਜ਼ਿਆਦਾ ਕਿਹਾ ਵੀ ਤੁਸੀਂ ਥੋੜ੍ਹਾ ਜਿਹਾ ਵਰਕਲੋਡ ਘਟਾਓ, ਤੁਸੀਂ ਅਵਾਇਡ ਕਰੋ 5-10 ਦਿਨ। ਉਹਦਾ ਕਰਕੇ ਮੈਂ ਮਾਫੀ ਚਾਹੁੰਦਾ ਸਾਰਿਆਂ ਨੂੰ, ਮੈਂ ਇਕੱਲੇ ਇਕੱਲੇ ਨੂੰ ਮਿਲ ਨਹੀਂ ਸਕਦਾ। ਤਾਂ ਤੁਸੀਂ ਨਾਰਾਜ਼ ਨਹੀਂ ਹੋਣਾ ਇਸ ਗੱਲ ਨੂੰ ਲੈ ਕੇ ਵੀ। ਇਸ ਕਰਕੇ ਮੈਂ ਸਾਰਿਆਂ ਨੂੰ ਤੁਹਾਨੂੰ ਫਤਿਹ ਬੁਲਾਉਣੀ ਆਇਆ ਸੀਗਾ ਵੀ ਸੰਗਤ ਦੇ ਦਰਸ਼ਨ ਹੋ ਜਾਂਦੇ ਨੇ। ਤੇ ਤੁਸੀਂ ਸਾਰੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡਾ ਬਹੁਤ ਵੱਡਾ ਸਹਾਰਾ ਰਿਹਾ ਮੇਰੇ ਨਾਲ ਹੁਣ ਤੱਕ। ਤੇ ਸਰਕਾਰਾਂ ਤਾਂ ਤੁਹਾਨੂੰ ਪਤਾ ਵੀ ਆਪਣੇ ਤੋਂ ਬਿਲਕੁਲ ਭੱਜ ਹੀ ਗਈਆਂ ਨੇ। ਪਹਿਲਾਂ ਹਾਈ ਕੋਰਟ 'ਚ ਰਿਟਾਂ ਪਾ ਪਾ ਕੇ ਲਾਰੈਂਸ ਦੀ ਵੀਡੀਓ ਆਪਾਂ ਬੰਦ ਕੀਤੀ ਸੀ, ਤੇ ਹੁਣ ਕੱਲ੍ਹ ਦੀ ਲਾਰੈਂਸ ਨੂੰ ਮਨਾ ਕਰਤਾ ਹਾਈ ਕੋਰਟ ਨੇ, ਤਾਂ ਹੁਣ ਗੋਲਡੀ ਬਰਾੜ ਦੀ ਚਲਾ ਰਹੇ। ਮਤਲਬ ਹੁਣ ਤਾਂ ਇਹੀ ਲੱਗ ਰਿਹਾ ਵੀ ਸਰਕਾਰਾਂ ਜੋ ਗੈਂਗਸਟਰਵਾਦ ਨੂੰ ਚਲਾ ਹੀ ਸਰਕਾਰ ਰਹੀ ਹੈ, ਤਾਂ ਫਿਰ ਜੋ ਸਰਕਾਰ ਚਲਾ ਰਹੀ ਹੈ ਤਾਂ ਇੱਕ ਬੰਦਾ ਫਿਰ ਸਰਕਾਰ ਨਾਲ ਕਿਵੇਂ ਲੜ ਸਕਦਾ? ਤੁਸੀਂ ਆਪ ਹੀ ਸਮਝੋ, ਫਿਰ ਆਪਾਂ ਨੂੰ ਸਬਰ ਕਰਨਾ ਹੀ ਪੈਣਾ ਇਸ ਗੱਲ ਦਾ।
ਸਰਕਾਰ ਨਾਲ ਨਹੀਂ ਲੜ।
ਤਾਂ ਜਿੰਨੀ ਕੁ ਹਾਈ ਕੋਰਟ ਦੀ ਅਦਾਲਤੀ ਕਾਰਵਾਈ ਹੈ, ਉਹ ਆਪਾਂ ਕਰੀ ਜਾਂਦੇ ਹਾਂ। ਉੱਥੇ ਆਪਣਾ ਹੱਥ ਪੈਂਦਾ ਥੋੜ੍ਹਾ ਬਹੁਤ ਆਪਾਂ ਪਾ ਲੈਂਦੇ ਹਾਂ, ਪਰ ਸਰਕਾਰ ਵਾਲੇ ਪਾਸੇ ਤੋਂ ਬਿਲਕੁਲ ਘੋਰ ਨਿਰਾਸ਼ਾ ਆਪਣੇ ਪੱਲੇ ਪਈ ਹੈ, ਕਿਉਂਕਿ
ਹਾਂਜੀ, ਹਾਂਜੀ।
ਅਸੀਂ 7 ਵਜੇ ਦੇ ਆਏ ਜੀ, ਗੁਰਦਾਸਪੁਰ ਤੋਂ ਆਏ ਹਾਂ।
ਥੋੜ੍ਹਾ ਉੱਚੀ ਬੋਲੋ ਜੀ।
ਮੈਂ ਕਿਹਾ ਗੁਰਦਾਸਪੁਰ ਤੋਂ ਆਏ ਸੀ, 7 ਵਜੇ ਦੇ ਖੜ੍ਹੇ ਇੱਥੇ ਤੁਹਾਡੇ ਦਰਸ਼ਨ ਕਰਨ।
ਤੁਹਾਡਾ ਆਪਣਾ ਪਰਿਵਾਰ ਹੈ, ਮੇਰਾ ਜੀ ਤਾਂ ਕਰ ਰਿਹਾ ਮੈਂ ਇਕੱਲੇ ਇਕੱਲੇ ਨੂੰ ਮਿਲ ਕੇ ਆਵਾਂ ਨਾ। ਅਸੀਂ ਵੀ ਮੈਨੂੰ 1.75 ਸਾਲ ਹੋ ਗਏ ਲਗਾਤਾਰ, ਤੇ ਸਿਹਤ ਦਾ ਗ੍ਰਾਫ ਵੀ ਡਿੱਗਦਾ ਜਾ ਰਿਹਾ ਸੀ ਜ਼ਿਆਦਾ।
ਬਹੁਤ ਮਾੜਾ।
ਫਿਰ ਮੈਨੂੰ ਡਾਕਟਰ ਨੇ ਬਹੁਤਾ ਜ਼ਿਆਦਾ ਕਿਹਾ ਵੀ ਤੁਸੀਂ ਥੋੜ੍ਹਾ ਜਿਹਾ ਵਰਕਲੋਡ ਘਟਾਓ, ਕਿਉਂਕਿ ਰਾਤ ਦੇ 9 ਵਜੇ ਤੱਕ ਸੰਗਤ ਆਈ ਜਾਂਦੀ ਹੈ। ਫਿਰ ਮੈਂ ਇਕੱਲਾ ਹੁੰਦਾ, ਫਿਰ ਮੈਂ ਡਿੱਗ ਪੈਂਦਾ ਹੌਲੀ ਹੌਲੀ ਨਾ। ਮੈਂ ਕੋਸ਼ਿਸ਼ ਤਾਂ ਬਹੁਤ ਕਰਦਾ। ਇੱਕ ਐਂ ਵੀ ਜਦੋਂ ਆਪਾਂ ਵਾਰ-ਵਾਰ ਵਿਰਲਾਪ ਦੀ ਗੱਲ ਕਰਾਂਗੇ, ਦੁੱਖ ਦੇ ਦੀ ਗੱਲ ਕਰਾਂਗੇ, ਤਾਂ ਫਿਰ ਮਨ ਭਰਦਾ ਰਹਿੰਦਾ।
ਮਨ ਭਰਦਾ ਰਹਿੰਦਾ। ਠੀਕ ਹੈ ਜੀ।
ਤਾਂ ਉਹ ਫਿਰ ਹਾਰਟ ਲਈ ਹੁਣ ਪੰਜ ਸਟੰਟ ਪਏ ਹੋਏ ਨੇ। ਤਾਂ ਮੈਨੂੰ ਐਂ ਵੀ ਘੱਟੋ ਘੱਟ ਜੇ ਸਾਲ 2 ਸਾਲ ਤਾਂ ਹਾਲੇ ਮੈਨੂੰ ਜ਼ਰੂਰ ਹੀ ਚੱਲਣਾ ਚਾਹੀਦਾ, ਕਿਉਂਕਿ ਹਾਲੇ ਤੱਕ ਤਾਂ ਸਾਰੇ ਦੋਸ਼ੀ ਆ ਜਿਹੜੇ ਉਹ ਕੇਸ ਕਹਿੰਦੇ ਸਾਨੂੰ ਡਿਸਚਾਰਜ ਕਰੋ, ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ। ਤੁਸੀਂ ਇੰਨੀ ਵੱਡੀ ਸੈਲੀਬ੍ਰਿਟੀ ਮਾਰ ਵੀ ਦਿੱਤੀ ਹੈ ਤੇ ਹੁਣ ਤੁਸੀਂ ਕਹਿ ਰਹੇ ਹੋ ਸਾਡਾ ਕੋਈ ਲੈਣਾ ਦੇਣਾ ਨਹੀਂ। ਲਾਰੈਂਸ ਕਹਿੰਦਾ ਮੇਰਾ ਲੈਣਾ ਦੇਣਾ ਨਹੀਂ ਹੈ, ਗੋਲਡੀ ਕਹਿ ਰਿਹਾ ਇੰਟਰਵਿਊ ਦੇ ਵਿੱਚ ਵੀ ਜਿਸਨੇ ਭਾਈ ਸਾਹਿਬ ਨੇ ਕਿਹਾ ਸੀ ਕਰਤਾ। ਕਹਿੰਦੇ ਕੌਣ ਸੱਚਾ ਕੌਣ, ਇਹ ਤਾਂ ਸਰਕਾਰ ਨੂੰ ਚਾਹੀਦਾ ਹੈ। ਇੱਕ ਪਾਸੇ ਨੂੰ ਗਲੋਰੀਫਾਈ ਕਰੀ ਜਾਂਦੇ ਨੇ ਟੀਵੀ ਚੈਨਲਾਂ ਤੇ, ਇੱਕ ਕਹੀ ਜਾਂਦਾ ਹਾਂ ਅਸੀਂ ਮਾਰਿਆ, ਦੂਜਾ ਕਹੀ ਜਾਂਦਾ ਸਾਡਾ ਕੋਈ ਲੈਣਾ ਦੇਣਾ ਨਹੀਂ।
ਮਤਲਬ ਕਹਿਣ ਤੋਂ ਭਾਵ ਸਿੱਖ ਪਰਿਵਾਰ 'ਚ ਜਨਮ ਲੈਣਾ, ਸਿਰ ਤੇ ਪੱਗ ਰੱਖਣੀ ਸਾਨੂੰ ਕਾਫੀ ਮਹਿੰਗੀ ਪਈ। ਹੋਰ ਸਾਡਾ ਕੋਈ ਕਸੂਰ ਨਹੀਂ ਸੀ। ਬਸ ਆਹੀ ਅਸੀਂ ਜਨਮਜਾਤ ਸਿੱਖ ਸੀ ਔਰ ਅਸੀਂ ਕਾਮਯਾਬ, ਸਾਡੀ ਔਕਾਤ ਛੋਟੀ ਸੀ, ਅਸੀਂ ਕਾਮਯਾਬ ਬਾਹਲੇ ਹੋ ਗਏ। ਆਹ ਦੋ ਗਲਤੀਆਂ ਸਾਡੀਆਂ ਵੱਡੀਆਂ ਸੀ, ਤਾਂ ਏਡੀ ਵੱਡੀ ਕਾਮਯਾਬੀ ਇਹਨਾਂ ਤੋਂ ਜਰੀ ਨਹੀਂ ਗਈ, ਤਾਂ ਸਾਨੂੰ ਮਾਰ ਦਿੱਤਾ। ਹੋਰ ਮੇਰੇ ਬੱਚੇ ਦਾ ਕੋਈ
ਨਹੀਂ।
ਮਾੜਾ ਲਿਖਿਆ ਨਹੀਂ, ਮਾੜਾ ਗਾਇਆ ਨਹੀਂ। ਤੇ ਜੇ ਫਿਰ ਵੀ ਮਾਰ ਦਿੰਦੇ। ਹੁਣ ਖੇਤੀ ਸਾਡਾ ਕਿੱਤਾ ਹੈ, ਜੇ ਖੇਤੀ ਸੰਘਰਸ਼ ਦੇ ਵਿੱਚ ਉਹਨੇ ਆਪਦੇ ਪੁਰਖਿਆਂ ਦੀ ਮਦਦ ਕਰਤੀ ਉੱਥੇ ਜਾ ਕੇ, ਦਿੱਲੀ ਵੀ ਦੱਬ ਲੈਂਦਾ, ਇਹਨੂੰ ਪੰਜਾਬ ਕਹਿੰਦੇ ਨੇ, ਤਾਂ ਉਹਨੇ ਉਹਨਾਂ ਨੂੰ ਇੱਕ ਐਪਰੀਸ਼ੀਏਟ ਕੀਤਾ, ਕੀ ਮਾੜਾ ਕਰਤਾ ਉੱਥੇ? ਜਿਹੜੇ ਸਾਲ ਭਰ ਤੋਂ ਉੱਥੇ ਸੜਕਾਂ ਤੇ ਰੁਲ ਰਹੇ ਸੀ, ਜੇ ਉਹਨਾਂ ਨੇ ਇੱਕ ਹਾਅ ਦਾ ਨਾਅਰਾ ਹੀ ਮਾਰਿਆ, ਹੋਰ ਉਹਨੇ ਵੀ ਕੋਈ ਸੰਘਰਸ਼ ਦੀ ਅਗਵਾਈ ਨਹੀਂ ਕੀਤੀ, ਬਸ ਇੱਕ ਆਪਣੇ ਆਪ ਨੂੰ ਮੈਂ ਵੀ ਖੇਤੀ ਕਰਦਾ, ਮੈਂ ਵੀ ਉਹਨਾਂ ਦਾ ਹਿੱਸਾ, ਉਹੀ ਗੱਲਾਂ ਉਹਨਾਂ ਨੇ ਸਾਡੇ ਦੇ ਉੱਤੇ ਇੱਕ ਵੱਖਰਾ ਟੈਗ ਲਾਤਾ, ਇੱਕ ਬਾਗੀ ਦਾ ਟੈਗ ਲਾ ਕੇ ਸਾਨੂੰ ਉਸੇ ਲਿਸਟ 'ਚ ਹੀ ਪਾਤਾ ਜਿਹਦੇ 'ਚ ਬਾਕੀ ਚਾਰ ਪੰਜ ਪਾਏ। ਕਿਉਂਕਿ ਨਹੀਂ ਤਾਂ ਹੁਣ ਤੱਕ ਕੋਈ ਨਾ ਕੋਈ ਆਪਾਂ ਨੂੰ ਕੇਸ ਦੇ ਵਿੱਚ ਦੋਸ਼ੀ ਵਰਸਸ ਸਟੇਟ ਮਸਲਾ ਚੱਲਦਾ, ਤੇ ਜਦੋਂ ਸਟੇਟ ਹੀ ਉਹਨਾਂ ਦੀਆਂ ਕਮੀਆਂ ਨੂੰ ਲੁਕਾਉਣ 'ਚ ਲੱਗ ਜਾਵੇ, ਸਾਨੂੰ ਪ੍ਰੂਫ ਕਿਹਨੇ ਦੇਣੇ? ਸਟੇਟ ਨੇ, ਇਨਵੈਸਟੀਗੇਸ਼ਨ ਏਜੰਸੀਆਂ ਨੇ। ਜੇ ਉਹੀ ਛੁਪਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ, ਫਿਰ ਆਪਾਂ ਜਸਟਿਸ ਦੀ ਉਮੀਦ ਕਿੱਥੋਂ ਕਰ ਲਾਂਗੇ? ਪਹਿਲੀ ਗੱਲ ਤਾਂ ਜਸਟਿਸ ਕੀ ਹੈ ਕਿ ਸਾਨੂੰ ਬੱਚਾ ਮਿਲ ਜੂਗਾ ਸਾਡਾ? ਕਦੇ ਵੀ ਨਹੀਂ। ਇਹ ਤਾਂ ਇੱਕ ਲੀਹ ਪੁੱਟਣ ਵਾਲੀ ਗੱਲ ਹੈ ਵੀ ਸਾਂਝ ਹੈ ਖੂਨ ਦੀ, ਬਹਿ ਨਹੀਂ ਸਕਦੇ ਘਰੇ, ਲੜਦੇ ਤਾਂ ਰਹਾਂਗੇ ਜਿੱਥੋਂ ਤੱਕ ਹੱਥ ਪਿਆ, ਹੈ ਨਾ। ਪਰ ਉਹ ਨਹੀਂ ਸਮਝ ਸਕਦੇ ਵੀ ਕੋਈ ਇਨਸਾਨ 20-25 ਸਾਲ ਦਿਹਾੜੀਆਂ ਕਰ ਕਰਕੇ ਇੱਕ ਲੇਬਰ ਕਲਾਸ ਦੇ ਕੰਮ ਤੋਂ ਕਰਕੇ ਬੱਚੇ ਨੂੰ ਇੱਥੋਂ ਤੱਕ ਲੈ ਕੇ ਆਉਂਦਾ, ਤਾਂ ਫਿਰ ਤੁਸੀਂ ਉਹਨੂੰ ਆਸਾਨੀ ਨਾਲ ਮਾਰ ਦਿੰਦੇ ਹੋ। ਇਹਨੂੰ ਹਜ਼ਮ ਕਰਨਾ ਬਹੁਤ ਔਖਾ। ਔਰ ਇਹੋ ਜਿਹੇ ਹੋਣਹਾਰ ਪੁੱਤ ਦੀ ਲਾਸ਼ ਮੋਢਿਆਂ ਉੱਤੋਂ ਦੀ ਲੰਘਦੀ ਹੈ ਤਾਂ ਕੋਈ ਬੰਦਾ ਦੂਜਾ ਅੰਦਾਜ਼ਾ ਹੀ ਨਹੀਂ ਲਾ ਸਕਦਾ। ਉਹਨੂੰ ਤਾਂ ਲੱਗਦਾ ਵੀ ਉਹ ਖਾਲਿਸਤਾਨੀ ਸੀ ਇੱਕ, ਨਿਪਟਾਤਾ, ਵਧੀਆ ਗੱਲ। ਉਹ ਤਾਂ ਚਲੋ ਇੱਥੇ ਖੜ੍ਹੇ ਨੇ। ਪਰ ਅਸੀਂ ਕੀ ਸੀ? ਅਸੀਂ ਤਾਂ ਆਪਦੇ ਆਪ ਨੂੰ ਪੁੱਛੀ ਜਾਂਦੇ ਹਾਂ ਵੀ ਯਾਰ, ਸਾਰੀ ਸਰਵਿਸ ਫੌਜ ਦੀ ਬਾਰਡਰ ਤੇ ਲੰਘ ਗਈ, ਮੈਂ ਵੀ ਖਾਲਿਸਤਾਨੀ ਹਾਂ। ਅਸੀਂ ਤਾਂ ਆਪਣੇ ਆਪ ਨੂੰ ਸਵਾਲ ਪੁੱਛੀ ਜਾਂਦੇ, ਅਸੀਂ ਹੈ ਕੀ ਆ, ਸਾਡੇ ਮਾਪੇ ਪੇਕੇ ਹੈ ਕਿੱਥੇ ਨੇ? ਅਸੀਂ ਰਿਫਿਊਜੀਆਂ ਵਾਂਗੂ ਆਏ, ਰਿਫਿਊਜੀਆਂ ਵਾਂਗੂ ਮਾਰਤੇ। ਸਾਡਾ ਤਾਂ ਆਪਣਾ ਕੋਈ ਮੁਲਕ ਹੀ ਨਾ ਹੋਇਆ ਜਿਹੜਾ ਸਾਡੀ ਗੱਲ ਸੁਣੇ। ਕੋਈ ਤਾਂ ਮਾਈ ਬਾਪ ਹੋਵੇ ਨਾ, ਅਸੀਂ ਦੁਨੀਆ ਤੇ ਜੰਮੇ ਆ, ਇੱਥੋਂ ਦੀ ਆਬੋ ਹਵਾ 'ਚ ਸਾਹ ਪਾਣੀ ਲੈਂਦੇ ਆ, ਕੋਈ ਕਿਸੇ ਨੂੰ ਤਾਂ ਅਸੀਂ ਆਪਣਾ ਕਹਿ ਸਕਦੇ ਹੋਈਏ। ਸਾਡੇ ਤਾਂ ਆਪਣੇ ਵੀ ਨਹੀਂ ਨਾਲ ਤੁਰਦੇ।
ਹਾਂ, ਇੱਕ ਤੁਸੀਂ ਲੋਕ ਹੋ ਜਿਨ੍ਹਾਂ ਨੇ ਹਮਦਰਦੀ ਜਤਾਈ ਹੈ। ਮੈਨੂੰ ਲੱਗਦਾ ਵੀ ਪ੍ਰਮਾਤਮਾ ਸਾਰੀ ਸੰਗਤ 'ਚ ਵੱਸਦਾ ਹੈ। ਜੇ ਤੁਹਾਡਾ ਇੰਨਾ ਸਾਥ ਆ, ਤੁਹਾਡੇ ਮਨ ਨੂੰ ਕਿਤੇ ਨਾ ਕਿਤੇ ਫਰਕ ਪਿਆ ਹੈ, ਬਸ ਸਾਡੀ ਆਹੀ ਕਾਮਯਾਬੀ ਹੈ, ਆਹੀ ਸਾਡੇ ਪੱਲੇ ਹੈ। ਬਲ ਆਪਦੇ ਮਨ ਸਮਝਾ ਲੈਂਦੇ ਆ ਵੀ ਇਹ ਤੇਰਾ ਪੁੱਤ ਨਹੀਂ ਸੀ, ਇਹ ਸਾਰੇ ਲੋਕਾਂ ਦਾ ਸੀ। ਇਹ ਵੀ ਤਾਂ ਦੁਖੀ ਨੇ ਜਿੰਨੇ ਆਉਂਦੇ ਆ। ਕਰਕੇ ਬਣ ਰਹੇ ਨੇ। ਆਹੀ ਟਾਈਮ ਪਾਸ ਕਰਨ ਦਾ ਸਾਧਨ ਹੈ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ।